हां जी ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸ ਇੱਕ ਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਸੁਰ ਸਿੰਘ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਦੋਸਤੋ ਵੀਰ ਦਾ ਸਕਤਰ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਆ ਵੀਡੀਓ ਬਣਾਉਣ ਪਹੁੰਚੇ ਆ ਤੈਨੋਂ ਨਾਲ ਦੋਸਤੋ ਤੁਹਾਨੂੰ ਦਿਖਾਵਾਂਗੇ ਇੱਕ ਗਾਂ ਤੇ ਦੋ ਮੱਝਾਂ ਜਿਨ੍ਹਾਂ ਦੇ ਵਿੱਚ ਪਹਿਲੇ ਨੰਬਰ ਤੇ ਜਿਹੜੀ ਮੱਝ ਬਜੀ ਹੈ ਪਰਲੇ ਪਾਸੇ ਟੋਕੜ ਅਗਰ ਬਣ ਕਨਫਰਮ ਚੈੱਕ ਪਾਸ ਤੇ ਇਹਦੇ ਨਾਲ ਜਿਹੜੀ ਵੱਡੀ ਮੱਝ ਹੈ ਦੋਸਤੋ ਕੋਈ ਤਿੰਨ ਕੁ ਮਿੰਟ ਦਾ ਟਾਈਮ ਹੋ ਗਿਆ ਸੂਈ ਨੂੰ ਤੇ ਗਾਂ ਨੂੰ ਦੋਸਤੋ ਕੋਈ 2 ਤੋਂ 2.5 ਮਿੰਟ ਦਾ ਟਾਈਮ ਸੂਈ ਨੂੰ ਹੋ ਗਿਆ ਜੀ ਡਿਟੇਲ ਇਹਦਾ ਪਸ਼ੂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਨਰਖ ਪਖ ਜਿਹੜੀ ਕਰਨੀ ਆ ਦੋਸਤੋ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਮੇਰੇ ਵੀਰ ਆਪਾਂ ਹੱਕ ਸਮਝ ਕੇ ਆਪਣਾ ਫਰਜ਼ ਸੰਭ ਦੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਸਾਡਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ ਪਸ਼ੂ ਦੀ ਤਸੱਲੀ ਜਿਹੜੀ ਕਰਨੀ ਹੈ ਨਿਰਖਪਖ ਜਿਹੜੀ ਕਰਨੀ ਉਹ ਤੁਸੀਂ ਆਪ ਕਰਨੀ ਹੈ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸੰਭ ਦੀ ਤਸੱਲੀ ਕਰ ਲਿਆ ਕਰੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਵੀਰਨਾ ਕਰਕੇ ਗੱਲਬਾਤ ਆਪਾਂ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਵੀਡੀਓ ਕੋਲ ਕੁਝ ਲਿਣੀ ਹੈ ਹਾਂਜੀ ਬਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਵੀਰ ਜੀ ਸਤਿ ਸ੍ਰੀ ਅਕਾਲ ਹੋਰ ਠੀਕ ਠਾਕ ਹਾਂਜੀ ਵਧੀਆ ਤੁਸੀਂ ਸੁਣਾਓ ਠੀਕ ਠਾਕ ਜੀ ਇਹ ਦੇਖੀ ਬਹੁਤ ਚ ਬ੍ਰੇਕ ਲੱਗਦੀ ਬ੍ਰੇਕ ਤੁਹਾਨੂੰ ਪਤਾ ਵੀ ਮਾਲ ਹੋਣ ਬੜਾ ਮਹਿੰਗਾ ਧਿਆ ਮਿਲਣਾ ਉਹ ਤੇ ਵਾਦੀ ਗੱਲ ਨਹੀਂ ਦੇ ਠੀਕ ਹੈ ਜੀ ਤੇ ਬਾਕੀ ਤੁਹਾਨੂੰ ਪਤਾ ਵੀ ਹੁਣ ਫਿਰ ਵੀ ਭਾਅ ਨਾਲ ਲੱਭ ਕੇ ਲਿਓਣਾ ਪੈਂਦਾ ਵੀ ਕੋਈ ਵੀਰ ਲੈ ਵੀ ਲਵੇ ਹਾਂ ਬਹੁਤ ਠੀਕ ਨਾਲੇ ਇਹਨਾਂ ਭਾਅ ਹੁਣ ਬਿਲਕੁਲ ਬਰਾਕਾ ਧਿਆ ਜੋ ਲੱਭਣਾ ਜਿਹੜਾ ਵੀ ਕੋਈ ਲੱਖਾਂ ਬਾੜ ਗੱਲਾਂ ਧਿਆ ਜੋ ਕਰਨਾ ਇਦਾਂ ਇਹਨਾਂ ਦੇ ਵਿੱਚ ਝੋਨੇ ਦਾ ਸੀਜ਼ਨ ਆ ਗਿਆ ਹਾਂਜੀ ਹਾਂਜੀ ਹਾਂ ਤੇ ਆਪਣਾ ਵੀਰ ਵੀ ਡਰੈਸ ਆਪਣਾ ਸੋਰ ਸਿੰਘ ਪਿੰਡ ਜੀ ਪੱਤੀ ਮਾਨਾ ਦੀ ਜ਼ਿਲ੍ਹਾ ਤਨਤਾਨ ਤਹਿਸੀਲ ਪੱਟੀ ਠੀਕ ਹੈ ਜੀ ਫੋਨ ਨੰਬਰ ਆਪਣਾ 88721179 ਠੀਕ ਹੈ ਜੀ ਹਾਂ ਜੀ ਨਾਮ ਸਕਤਰ ਸਿੰਘ ਨਾਮ ਸਨ ਸਕਤਰ ਸਿੰਘ ਠੀਕ ਹੈ ਜੀ ਹਾਂ ਜੀ ਤਿੰਨ ਨਾਗੇ ਆਪਣੇ ਕੋਲ ਦੋ ਮੱਝ ਰੱਖਦਾ ਹਾਂ ਜੀ ਹਾਂ ਜੀ ਸ਼ੁਰੂ ਕਰ ਲਈ ਆਪਾਂ ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ ਇਹ ਮੱਝ ਕਿੰਨਾ ਸੂਗਾ ਸੂਈ ਇਹ ਵੀਰ ਜੀ ਦੂਜਾ ਸੂਗਾ ਸੂਈ ਤੇ ਤਿੱਜੇ ਦੀ ਆਈ ਤੇ ਗੱਬਣਿਆ ਕਿੰਨੇ ਚਿਰ ਦੀ ਗੱਬਣੀ ਇਹ ਜੋ 6 ਮਹੀਨਿਆਂ ਤੋਂ ਬਾਹਰ ਆ ਤੇ 6 ਦਾਦ ਅੰਦਰ ਆ ਯਾਨੀ ਕਿ ਸਾਢੇ 6 ਪਾਸ ਹਾਂਜੀ ਸਾਢੇ 6 ਦੀਆਂ ਛਾਂ ਦੀ ਲਾਓ ਤੁਸੀਂ ਠੀਕ ਹੈ ਜੀ 6 ਕਿਲੋ ਇਹਦੇ ਥੱਲੇ ਦੁੱਧ ਜੋ ਆਪਣੇ ਵੱਲੋਂ ਪੂਰੀ ਕਨਫਰਮ ਮੈਂ ਨਾ ਵੀਰ ਜਿਹੜਾ ਮਰਜੀ ਇੱਥੇ ਚੈੱਕ ਕਰਾ ਲਿਆ ਆਪਦਾ ਡਾਕਟਰ ਲਿਆਂ ਕੇ ਠੀਕ ਹੈ ਜੀ ਚੈੱਕ ਕਰਾ ਕੇ ਲੈ ਜੀ ਠੀਕ ਹੈ ਜੀ ਹਾਂਜੀ 6 ਕਿਲੋ ਦੁੱਧ ਮਿਲਦੀ ਦੋਵੇਂ ਟਾਈਮ ਦੋਵੇਂ ਟਾਈਮ ਜੀ ਠੀਕ ਪਾੜੇ ਤੇ ਮਿਲਦੀ ਹਾਂਜੀ ਹਾਂਜੀ ਪਾੜੇ ਤੇ ਤੇ ਕੋਈ ਥਣਾ ਦੀ ਬਾਦ ਘੜ ਮੈਂ ਨਾ ਚੌਣ ਜਾਣਾ ਇੱਕ ਨੰਬਰ ਆ ਜੀ ਠੀਕ ਹੈ ਜੀ ਐਡੀ ਟਵਾਈਸ ਸਾਫ਼ ਹੈ ਕੋਈ ਹਿਸਾਬ ਨਹੀਂ ਕੱਢੀਏ ਬਾਰ ਵੀ ਲੋ ਜੇ ਸਵੇਰ ਦੋਜਾ ਸਵੇਰ ਤੇ ਜੇ ਸਵੇਰੇ ਗੱਪਣ ਕੋਈ ਸਾਢੇ 6 ਵ 6 ਲੀਟਰ ਤੋਂ ਵੀਰ ਕੰਦਾ ਦਿੰਦੀ ਹੈ ਦੋਵੇਂ ਟਾਈਮ ਮਿਲਦੀ ਹੈ। ਬਾਕੀ ਦੋਸਤੋ ਜਿਹੜੇ ਵੀਰ ਨੇ ਖੜ੍ਹਦੀਆਂ ਬੇਸ਼ੱਕ ਆਪਣਾ ਕੋਈ ਵੀਰ ਡਾਕਟਰ ਨਾਲ ਲਿਆਵੇ ਆਪਣੀ ਤਸੱਲੀ ਜ਼ਰੂਰ ਕਰ ਲੈ। ਹਾਂਜੀ ਕਿਉਂਕਿ ਮੁਰਕੇ ਬਾਅਦ ਦੇ ਵਿੱਚ ਜਦੋਂ ਪਸ਼ੂ ਅਗਲੇ ਖਰਚਾ ਜਾਂਦਾ ਫੇਰ ਕਈ ਵਾਰ ਵੀਰ ਆਖਣ ਲੱਪਿੰਦੇ ਕਿ ਸੜਨਾ ਕੋਈ ਗਲਤ ਗੱਲ ਹੋਈ ਹੈ ਮਿਸਟੇਕ ਹੋਈ ਹੈ ਕੋਈ ਅਸੀਂ ਆਪਣੀ ਕਨਫਰਮ ਨਹੀਂ ਕਰ ਸਕੇ। ਇਸ ਕਰਕੇ ਦੋਸਤੋ ਮੈਂ ਹਰ ਵੀਡੀਓ 'ਚ ਬੇਨਤੀ ਕਰਦਾ ਪਸ਼ੂ ਸੋਇਆ ਹੋਵੇ ਕੱਬੜ ਹੋਵੇ ਜਾਂ ਕੋਕਰ ਕੱਬੜ ਹੋਵੇ ਜਾਂ ਸਜਰੋਏ ਤਸੱਲੀ ਕਰਨੀ ਤੁਹਾਡਾ ਹੱਕ ਹੈ। ਲਓ ਜੀ ਕਰੋ ਚੈੱਕ ਇਹਦੀ ਪੇਠਪੜੇ ਦੀ ਚੜਾਈ ਚੈੱਕ ਕਰ ਲੋ ਆ ਲਓ ਜੀ ਕਰੋ ਚੈੱਕ ਲਓ ਜੀ ਇਹ ਮੁਰਗਾ ਤਾਂ ਤਾਂ ਕਿਲਾ ਭਲੇ ਭਰਾ ਤੋਂ ਰਹਿਣੇ ਤੋਂ ਉਹ ਚੁੱਪ ਹਉਸ਼ ਲਓ ਜੀ ਕਰੋ ਚੈੱਕ ਦੋਸਤੋ ਬਹੁਤ ਸੋਹਣੀ ਮਾਜੇ ਜੇ ਕੋਈ ਵੀਰ ਸਾਹਬ ਲੂ ਕਿ तकरीबन ਜੇ ਵੇਖੀਏ ਟਾਈਮ ਤੇ ਕੋਈ ਜਿਹੜਾ 1.5 ਤੋਂ 3 ਨਾ 3.5 ਵੀ ਘੰਟੇ ਟਾਈਮ ਤੋਂ ਵਿੱਚ ਰਹਿ ਗਿਆ। ਇਹ ਆ ਜੀ ਦੋਸਤੋ ਮਿਲਦੀ ਹੈ ਦੋਵੇਂ ਟਾਈਮ 6 ਲੀਟਰ ਦੋ ਜਿਹੜਾ ਹੁਣ ਮੌਕੇ ਦਾ ਤਿਆਰ ਹੋਊਗਾ। ਆਹ ਜੀ ਥਲਾਂ ਦੀ ਕੁਆਲਿਟੀ ਕਰ ਲੈ ਚੱਕ ਜੀ। ਆਹ ਜੀ ਮੱਝ ਵੇਖੋ ਕਿੰਨੀ ਸਾਫ਼ ਥਾਂ ਚੱਕ ਜੀ। ਹਾਂ ਜੀ ਹਾਂ ਜੀ। 13 ਲੀਟਰ ਦੀ ਗਾਰੰਟੀ ਦਿੱਤੀ ਹੋਣਾ। ਠੀਕ ਹੈ ਸਰ ਜੀ। ਸੱਚ ਜੀ। ਹਾਂ ਜੀ ਵੇਖੋ ਸਰੀਰ ਵੇਖੋ ਕਿਹੜਾ। ਆਹ ਲੋ ਜੀ ਬਿਲਕੁਲ ਦੋਸਤੋ ਪਤਲੀ ਚਮੜੀ ਸਿੰਗਲਟੀ ਮੱਝ। ਕਨਫਰਮ ਦੋਸਤੋ ਚੈੱਕ ਪਾਸੇ ਵੀਰ ਲੋ ਆਪਣੀ ਪੂਰੀ ਮਤਲਬ ਵੀਰ ਕਹ ਅੱਛਾ ਵੀਰ ਸਕੱਤਰ ਮੋਲੇ ਦਾ ਕੀ ਕਰਨਾ ਮੋਲੇ ਜਿਹੜਾ ਘਰ ਬਾਦ ਨਹੀਂ ਕਰਨਾ ਜੀ ਹਾਂ ਹਾਂ ਨਾ ਪੈਣ ਦੀ ਦੇ ਦਈਏ ਕਿੰਨਾ ਕਮਾਨ ਤਣਾ ਫਿਰ ਕੋਈ ਨਹੀਂ ਕਰਦਾ ਮਾਨ ਤਣ ਮੌਕੇ ਦੇ ਵੀਰਾਂ ਦਾ ਅੱਛਾ ਮੋਲ ਤਰੇੜ ਦੀ ਦੇ ਦਾਂਗੇ ਮੋਲ ਜੋ ਮਰਜੀ ਕਰੀਏ ਹਾਂ ਨਾ ਤਰੇੜ ਦੀ ਮੱਝ ਦੇ ਦਾਂਗੇ 62000 ਦੀ ਨਹੀਂ ਦੇ ਚਲੋ ਬਾਹਰ ਦੀ ਦੇ ਦਾਂਗੇ 62000 ਦੇ ਵਿੱਚੋਂ ਕੋਈ ਛੋੜ ਛੱਪਾ ਹੋਊਗਾ ਛੋੜ ਛੱਪਾ ਹੀ ਵੀ 100 200 ਛੋੜ ਛੱਪਾ ਕਰਾਂਗੇ ਲਓ ਦੋਸਤੋ ਮੋਲ ਦਾ ਜੇ ਵੇਖੀਏ ਮੱਝ ਦੇ ਹਿਸਾਬ ਨਾਲ ਤੇ ਮੋਲ ਦੋਸਤੋ ਬਿਲਕੁਲ ਜਾਇਜ਼ ਆ ਬਾਜ਼ਾਰ ਦੇ ਹਿਸਾਬ ਨਾਲ 6 ਲੀਟਰ ਦੁੱਧ ਵੀ ਆ 6.5 ਮਹੀਨੇ ਕੱਪੜ ਵੀ ਆ ਤੇ ਦੋਸਤੋ ਹੁਣ ਤਕਰੀਬਨ ਦੋ ਮਹੀਨੇ ਟਾਈਮ ਲੱਗ ਗਿਆ ਹਾਂਜੀ ਹਾਂਜੀ ਤੇ 62000 ਰੁਪਿਆ ਮੁੱਲਿਆ ਜੀ ਦੋਸਤੋ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ ਮੁੱਲ ਜੈ ਜੀ ਆ ਬਾਕੀ ਇਹਦੇ ਵਿੱਚੋਂ ਵੀ ਜਿਹੜਾ ਤਾਂ ਆਇਆ ਗਿਆ ਦਾ ਮਾਨ ਤਾਂ ਜਿਹੜਾ ਉਹ ਮੌਕੇ ਤੇ ਬਹੁਤ ਕਦੇ ਜ਼ਰੂਰ ਹੋਗਾ ਇਹਦੇ ਨਾਲ ਜਿਹੜੀ ਬੱਦੀ ਮਾਝੇ ਵੀ ਦੋ ਨੰਬਰ ਹਾਂਜੀ ਇਹਨੂੰ ਵੀ ਜੀ ਸੁਈਨ ਹੋ ਗਿਆ ਦੋ ਢਾਈ ਮਹੀਨੇ ਅੱਛਾ ਜੀ ਬੱਚਾ ਦਾ ਮਰ ਗਿਆ ਜੀ ਅੱਛਾ ਜੀ ਹਾਂਜੀ ਇਹਦੇ ਮੱਝ ਬਹੁਤੀ ਵੱਡੀ ਹਰਿਆਣੇ ਦੀ ਇਹ ਨਾ ਬੰਦਿਆਂ ਨਾਲ ਹੋ ਗਿਆ ਝਗੜਾ 10 ਦਿਨ ਤੁਸੀਂ ਕਹਿੰਦਾ ਝੂਣ ਮਾਰਦਾ ਪਾਣੀ ਦੇ ਰਹੀ ਹੈ ਉਹ ਚਰੀ ਠੀਕ ਹੈ ਜੀ ਹਾਂ ਆ ਮਾਜੇ ਦੇ 2 3 12 13 ਕਿਲੋ ਨਾ ਮਾਜ ਟੋਟ ਗਈ ਗੁਰੂ ਕੇ ਪਾਣੀ ਡਾਹ ਜਾਂਦੇ ਰਹੇ ਤੇ ਬੱਜੀ ਰਹੀ ਚਲੋ ਮਾਜ ਵੇਖੋ ਕਾਦ ਕੇ ਡਾਏ ਚਲੋ ਸ਼ੋਹਰਿਆਣੀ ਹਾਂਜੀ ਤੇ ਹੁਣ ਦੁੱਧ ਕਿੰਨਾ ਵੀ ਹੋਣ ਇਹਦੇ ਥੱਲੇ ਜਿਹੜਾ ਦੁੱਧ ਵੀਰ ਜੀ 7 ਲੀਟਰ ਹੋਊਗਾ ਪੱਕਾ ਦੁੱਧ ਪੱਕਾ ਇਹੜਾ ਵਧੀਆ ਕਿੰਨੇ ਟਾਈਮ ਮਿਲਦੀ ਦੋਵੇਂ ਟਾਈਮ ਜੀ ਕੱਢੀਏ ਬਾਹਰ ਹਾਂਜੀ ਲਓ ਦੋਸਤੋ ਸਵੇਰ ਦੂਜਾ ਸੂਈ ਜੇ ਕੋਈ ਸ਼ਾਮ ਖਣ ਥੋੜੀ ਜੀ ਰਹਿ ਗਈ ਹੈ ਤੇ ਦੁੱਧ ਦੋਸਤੋ 7 ਲੀਟਰ ਜਿਹੜਾ ਮੌਕੇ ਦਾ ਤਿਆਰ ਹੋਊਗਾ ਕੋਈ ਵੀਰ ਆਪਣੀ ਤਸੱਲੀ ਬੇਸ਼ੱਕ ਕਰਨੀ ਚਾਹੇ ਇੱਕ ਟਾਈਮ ਦੋ ਟਾਈਮ ਕੱਦ ਦੇਖੋ ਮਾਈਦਾ ਕੱਦ ਕਰ ਦੋਸਤੋ ਮੈਂ ਤਾਂ ਪੂਰਾ ਉੱਚਾ ਲੰਬਾ ਆ ਲੋ ਜੀ ਕਰੋ ਚੈੱਕ ਬਾਕੀ ਦੋਸਤੋ ਮੌਸਮ ਗਰਮੀ ਦਾ ਵਾ ਪੱਠਾ ਢਕਾ ਰਿਹਾ ਤੁਹਾਨੂੰ ਪਤਾ ਹੋਣਾ ਇਹ ਵੇਲੇ ਘਟਿਆ ਲਓ ਜੀ ਕਰੋ ਚੈੱਕ ਜੀ ਲਓ ਜੀ 6 ਕਿਲੋ ਦੁੱਧ ਤੋਂ ਦੋਵੇਂ ਟਾਈਮ ਵੀਰ ਕੰਦਾ ਮਿਲਦੀ ਐ ਨਹੀਂ ਜੀ 7 ਕਿਲੋ 7 ਕਿਲੋ ਜੀ ਹਾਂਜੀ ਠੀਕ ਹੈ ਜੀ ਦੁੱਧ ਦੇ ਦੇ ਮੱਝ ਦੇ ਥੱਲੇ 11-12 ਕਿਲੋ ਹੀ ਤੁਹਾਨੂੰ ਮੈਂ ਦੱਸਿਆ ਵੀ ਮੱਝ ਦੱਸਦੇ ਪਾਣੀ ਤੇ ਹੀ ਰਹੀ ਵਿਚਾਰੀ ਠੀਕ ਹੈ ਲੋ ਦੋਸਤੋ ਤਾਂ ਮੱਝ ਦੇ ਥੱਲੇ 11-12 ਕਿਲੋ ਹੋਣ ਵੀ ਉਹਨਾਂ ਕਤਬਾਂ ਦੇ ਆਊਗੀ ਦੋਸਤੋ ਕੰਮ ਬੰਦਿਆਂ ਨੇ ਕਿਹਾ ਇਹ ਕੱਲ ਦੀ ਦੇ ਵਿਚਾਰੀ ਮੂੰਹ ਹੀ ਨਹੀਂ ਚੁੱਕਾਂਦੀ ਖੁਰਲੀ ਜਦੇ ਠੀਕ ਹੈ ਜੀ ਹਾਂਜੀ ਸਖਤਰ ਵੀਰੇ ਦਾ ਮੁੱਲ ਕਰਨਾ ਇਹ ਵੀ ਮੱਝ ਦੇ ਚਲੋ ਕਾਰਦ-ਕਾਰ ਦੇਖੋ ਹਰਿਆਣੇ ਦੀ ਮੱਝ ਆ ਹਾਂ ਇਹ ਵੀ 65 ਦੀ ਦੇ ਲਗੇ ਜੀ ਮਾਜ ਦੇ ਉਤਨਾ ਵਾਧਿਆ ਕੰਨਾ ਕਮਾਂਡਲ ਕਿਉਂਕਿ ਲਸੀ ਹੈ ਤੇ ਜੀ ਚਲੋ ਬਰਾਬਰ ਹੀ ਦੇ ਦਾਂਗੇ ਦੋਵੇਂ ਬਰਾਬਰ ਕਰ ਦੀ ਬਰਾਬਰੀ ਦੇ ਦਾਂਗੇ ਮੈਂ ਅੰਦਰ ਕਰੀਏ ਫਿਰ ਨਹੀਂ ਅੰਦਰ ਨਹੀਂ ਕਰੀ ਹਾਂ ਮਾਰ ਬਹੁਤ ਚੰਗੀ ਜੋ ਥਾਂ ਚੜੇ ਦੁੱਧ ਦੇ ਨੇ ਫੇਰ ਉਹਨੇ ਘਰ ਆਉਣਾ ਜੋ ਚਲੋ ਠੀਕ ਹੈ ਜੀ ਬਹੁਤ ਚਲੋ ਜੀ ਹੁਣ ਤੁਹਾਨੂੰ ਪਤਾ ਟਾਈਮ ਕਿਹੜਾ ਡੰਗਰ ਪੱਠਾ ਢੱਕਾ ਪੈਣ ਵਾਲਾ ਏ ਠੀਕ ਹੈ ਜੀ ਤੇ ਦੋਸਤੋ 62 62000 ਰੁਪਏ ਦੋਵਾਂ ਦਾ ਕੋਈ ਮੌਕੇ ਦੇ ਹੋਰ ਕਰ ਦਾਂਗੇ ਮਾਨਤਾਂ ਤੇ ਜੇ ਕੋਈ ਵੀਰ ਜੋੜਾ ਖਰੀਦ ਲੇ ਤਾਂ ਇਹ 1,24,000 ਰੁਪਏ ਬਣਦਾ ਦਮਦ ਜੇ ਕੋਈ ਜੋੜਾ ਖਰੀਦੂ ਫਿਰ ਕਰ ਦਾਂਗੇ 2000 ਹੋਰ ਮਾਣ 1,22,000 ਹੋ ਗਿਆ ਹਾਂਜੀ ਠੀਕ ਹੈ ਜੀ ਲਓ ਦੋਸਤੋ ਜੇ ਕੋਈ ਵੀਰ ਖਰੀਦੂਗਾ ਜੋੜਾ ਤਾਂ ਫਿਰ 1,22,000 ਦੀਆਂ ਹਾਂਜੀ ਜੇ ਕੋਈ ਵੀਰ ਪਹਿਲੀ ਕਲੀ ਦਾ ਸਦਾ ਕੋਲਗਾ ਤਾਂ ਫਿਰ ਦੋਸਤੋ 62,000 ਰੁਪਏ 1,24,000 ਰੁਪਏ ਦੋਹਾਂ ਦਾ ਬਣਦਾ ਆਪਣੀ ਸੋਚ ਸਮਝਣਾ ਤਸਦੀ ਕਰਕੇ ਆਪਣੀ ਪਸ਼ੂ ਖਰੀਦ ਲੇ ਜੇ ਇਸ ਤਰ੍ਹਾਂ ਕੇ ਵੀਰ ਦੇ ਕੋਲ ਇੱਕ ਗਾਂ ਵੀ ਆ ਦੱਸੀ ਵੀਰੇ ਦੇ ਬਾਰੇ ਇਹ ਵੀ ਜਿੱਦੋ 2 ਮਹੀਨੇ ਹੋ ਗਏ ਸੂਈ ਨੂੰ ਇਹਦੇ ਥੱਲੇ 7 ਕਿਲੋ ਦੁੱਧ ਜੋ ਦੋਵੇਂ ਟਾਈਮ ਮਿਲਦੀ ਜੀ ਹਾਂਜੀ ਦੋਵੇਂ ਟਾਈਮ ਬੱਚਾ ਗਿਆ ਮਾਰੇ ਦਾ ਅੱਛਾ ਜੀ ਹਾਂਜੀ ਤੇ ਅੱਗੇ ਕਾ ਟਿਕਾ ਟੁਕਾ ਲਗਾ ਉਹ ਟੀਗਾ ਇਹਨੂੰ ਆਂਦੇ ਆ ਵੀ ਡੇਢ ਕਿ ਮਹੀਨਾ ਹੋ ਗਿਆ ਭਰਾਏ ਨੂੰ ਆਪਾਂ ਆਂਦੇ ਨਹੀਂ ਆਂਦੇ ਕਨਫਰਮ ਕੋਈ ਨਹੀਂ ਹਾਂਜੀ ਕੱਢੋ ਮਨਵਾਉਂਦੇ ਚੈੱਕ ਕਰਾ ਲਾਂ ਮਾਂ ਨਹੀਂ ਆਪਾਂ ਨਹੀਂ ਗਾੜੀ ਅਗਲੇ ਤੇ ਕਰਮਣ ਜੀ ਨੇ ਵੀ ਨੇ ਚੈੱਕ ਕਰਾਉਣੇ 3 ਮਹੀਨੇ ਹੋ ਗਏ ਸੂਈ ਨੂੰ ਜੀ ਹਾਂਜੀ ਲਓ ਦੋਸਤੋ ਟਾਈਮ ਆ 3 ਮਹੀਨੇ ਦੇ ਨਾਲ ਸੂਈ ਨੂੰ ਹੋ ਗਿਆ ਤੇ ਡੇਢ ਕਿ ਮਹੀਨਾ ਕੋ ਟਿਕਾ ਲੱਗਣ ਹੋ ਗਿਆ ਉਹ ਜਿਹੜਾ ਵੀਰ ਖੜੂਗਾ ਕਿਸਮਤ ਉਹਦੀ 7 ਲ ਜਰਸੀ ਦੇ ਸ਼ਾਈ ਵਾਲਾ ਦੋਸਤੋ ਕ੍ਰੋਸ ਸੰਗ ਰੱਖ ਦੀ ਲੋ ਜੀ ਇਹ ਇੱਕ ਨੰਬਰ ਦਾ ਤਾਵਾ ਆ ਗਿਆ ਲੈ ਚੁਾਈ ਚੁਵੀ ਵੀਰ ਵਧੀਆ ਦੀ ਮਾਨਾ ਇੱਕ ਨੰਬਰ ਜੀ ਕੋਈ ਚੋਰ ਛੋੜੀ ਸੀ ਲੱਗ ਫੇਰਾ ਠੀਕ ਹੈ ਜੀ ਭਾਵੇਂ ਜਨਾਨੀ ਬਹਿ ਕੇ ਚੋਲੇ ਠੀਕ ਹੈ ਜੀ ਹਾਂਜੀ ਉਹ ਲੱਭੜੀ ਨਹੀਂ ਆ ਮੈਂ ਤੁਹਾਨੂੰ ਦੱਸਤਾ ਵੀ ਸ਼ਾਈ ਵਾਲਤੇ ਜਰਸੀ ਦੇ ਨਾਲ ਦੇ ਕ੍ਰੋਸ ਸੰਗ ਰੱਖਦੀ ਹੈ ਚੈੱਕ ਕਰ ਲਓ ਜੀ 7 ਲੀਟਰ ਦੁੱਧ ਵੀ ਹਾਂਜੀ ਹਾਂਜੀ 7 ਲੀਟਰ ਕੀ ਮੁੱਲ ਕਰਨਾ ਦਾ 15 ਦੀ ਦੇ ਦਈਏ ਜੀ ਕਿੰਨੀ ਕਿਕ ਜੈਸ ਹੋਸਦੀ 15 ਇੱਕ ਹੀ ਵਾਰੀ ਕਰਦੇ ਹਾਂ ਹਾਂ ਨਾ 12000 ਦੀ ਦੇ ਦਾਂਗੇ ਦੱਸ ਦੀ ਪੂਰੀ ਦਿਨ ਦੀ ਫਿਰ ਕੋਈ ਵਿੱਚੋ ਸ਼ੋਰ ਛੱਪਾ ਨਹੀਂ ਝੋਣਾ ਠੀਕ ਹੈ ਦੱਸ ਦੀ ਦੇ ਦੋਗੇ ਆਨਾ ਪੂਰਾ 10000 ਰੁਪਿਆ ਮੁੱਲ ਖਿੱਚ ਕੇ ਲਵਾਤਾ ਅੱਗੇ ਪਹਿਲੋਂ ਤੇ ਇਹਦੇ ਵਿੱਚੋ ਤੁਹਾਡਾ ਆਇਆਗੇ ਤਾਂ ਸਿਰਫ 100 200 ਰੁਪਿਆ ਸ਼ੋਰ ਛੱਪਾ ਜਿਹੜਾ ਮਾਨਤਨ ਹੋਊਗਾ ਇਹਨਾਂ ਨਾਲ ਤੁਹਾਨੂੰ ਦਿਖਾਈਏ ਵੀਡੀਓ ਦੇ ਵਿੱਚ ਦੋ ਮੱਜਾਂ ਗਾਣੋ ਚਾਰ ਦਿਨ ਸੰਭਲਿਏ ਦੇ ਗਾਣੇ ਦੁੱਧ 11-12 ਕਿਲੋ ਘਰ ਆਉਣਾ ਠੀਕ ਹੈ ਜੇ ਤੁਹਾਨੂੰ ਪਤਾ ਪੱਠੇ ਪੱਠੇ ਆ ਗਏ ਸ਼ਰਾਧ ਕਿ ਤੁਹਾਨੂੰ ਆਪੇ ਆਉਂਦੀ ਸੇਵਾ ਨਾਲ ਸੰਭਲ ਲੈਣੀ ਸੋਚਣਾ ਹਾਂਜੀ ਮੱਜ ਦੋਸਤੋਂ ਪਹਿਲੇ ਨੰਬਰ ਤੇ ਜਿਹੜੀ ਵਿਖਾਈਏ ਪੋਕਰ ਗੱਪਣ ਕਨਫਰਮ ਚੈੱਕ ਪਾਸ ਇਹਦੇ ਨਾਲ ਜਿਹੜੀ ਬੱਦੀ ਮੱਜਾ ਕੋਈ ਦੋਸਤੋਂ ਤਿੰਨ ਕਿ ਮਹੀਨੇ ਦਾ ਟਾਈਮ ਹੋਗਾ ਸੂਈ ਨੂੰ ਤੇ ਗਾਣ ਨੂੰ ਦੋਸਤੋਂ ਕੋਈ ਤਿੰਨ ਕਿ ਮਹੀਨੇ ਦਾ ਟਾਈਮ ਸੂਈ ਨੂੰ ਹੋਗਾ ਤਾਂ ਡੇਢ ਮਹੀਨਾ ਕਰੀ ਟੀਕਾ ਲੱਗੇ ਨਾ ਹਜੇ ਕਨਫਰਮ ਕੋਈ ਨਹੀਂ ਦੋਸਤੋਂ ਜੀ ਤੈਨਾਂ ਨਾਲੇ ਭਾਇ ਤੈਨਾਂ ਨਾਲੇ ਸੂਏ ਸਵਾਏ ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਤਸੱਲੀ ਆਪਣੀ ਜਰੂਰ ਕਰ ਲਿਆ ਕਰੋ ਐਡਰੈਸੇ ਕਰੀਬੀ ਦਾ ਫੇਰ ਬੋਲ ਦੇਣਾ ਪਿੰਡ ਸੋਰਸਿੰਗ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਸਕੱਤਰ ਸਿੰਘ ਨਾਮ ਵੀਰ ਦਾ ਫੋਨ ਨੰਬਰ ਵੀਰੇ ਕਰੀ ਫੇ ਬੋਲੋ। ਫੋਨ ਨੰਬਰ 88721199 ਠੀਕ ਹੈ ਜੀ। ਇੱਕ ਆਪਣਾ ਭਰਾ ਔਰ ਛੋਟਾ ਜੋਕੇ ਬੈਠਾ ਉਹਨਾਂ ਦਾ ਵੀ ਐਤੀ ਨੰਬਰ ਦਵਾਂਗੇ। ਠੀਕ ਹੈ। ਹਾਂ ਜੀ। ਅਰਸ਼ਦੀਪ ਸਿੰਘ ਉਹਦਾ ਨਾਮ ਹੈ। ਅੱਛਾ ਜੀ। ਜੇ ਉਹ ਫੋਨ ਨਾ ਲੱਗੇ ਤੇ ਉਹ ਇੱਕ ਨਾ ਲੱਗੇ ਤੇ ਉਹਦਾ ਵਟਸਐਪ ਕਾਲ ਲੱਗਣਾ ਉਹਦੇ ਨਾਲ ਗੱਲ ਕਰ ਸਕਦੇ ਆ। ਠੀਕ ਹੈ ਜੀ। ਇੱਕ ਨੰਬਰ ਆਪਣਾ ਦਵਾਂਗਾ ਮੈਂ। ਠੀਕ ਠੀਕ। ਹਾਂ ਜੀ। ਉਹ ਜੋਕੇ ਬੈਠਾ ਹੈਗਾ ਤਾਂ। ਠੀਕ ਠੀਕ। ਹਾਂ ਜੀ। ਤੇ ਇੱਕ ਨੰਬਰ ਉਹਨਾਂ ਦਾ ਦਵਾਂਗੇ। ਠੀਕ ਠੀਕ। ਅਗਲੀ ਵੀਡੀਓ 'ਚ ਨੰਬਰ ਪਤਾ ਗਏਗਾ। ਐਸੇ ਹੀ ਪਾ ਦਿਓ ਤੇ ਬਾਕੀ ਜਿਹੜਾ ਵੀਰ ਮਾਝ ਆ ਕਰੂਗਾ 12 ਲੀਟਰ ਨਾ ਦੁੱਧ ਆਇਤੋਂ 10 ਦਿਨਾਂ ਨੂੰ ਕਰੇ ਤੇ ਮੈਨੂੰ ਆਖੇ ਕੀ ਗਿਆ ਇਹ ਤੋਹਾ ਠੀਕ ਹੈ ਜੀ 12 ਲੀ ਫਿਰ ਉਹਨਾਂ ਕੋਲ ਤਾਂ ਤੇ ਆਊਗੀ ਮਾਝ ਠੀਕ ਹੈ ਜੀ ਆਪ ਉਹਨਾਂ ਗਰੰਟੀ ਨਾਲ ਬੰਦਿਆਂ ਨੇ ਕਿਹਾ ਇਹ ਠੀਕ ਹੈ ਠੀਕ ਹੈ ਆਪ ਤੇ ਘਰੇ ਨਹੀਂ ਹੋ ਵਿਚਾਰੇ ਇਹਦੇ ਉਹਨਾਂ ਬਾਰੋਂ ਬਾਰ ਫਿਰਾਂਦਾ ਵੀ ਲੈ ਆ ਮਾਝ ਹਾਂ ਤੇ ਲਿਆਂਕਦੇ ਕਰ ਲਾ ਚਲੋ ਕੋਈ ਗੱਲ ਜਿਹੜਾ ਵੀਰ ਖੜੂਗਾ ਉਹਨੂੰ ਸੇਵਾ ਕਰਨੀ ਆਪੇ ਹਾਂ ਜੀ ਹਾਂ ਜੀ ਹਾਂ ਜੀ ਪੈਸੇ ਕਰਨੇ ਨੇ ਸੇਵਾ ਕਰਨੀ ਕਰਨੀ ਇਹਨੂੰ ਕਾਤ ਦੇ ਕੋ ਜਿਹੜੇ ਘਰ ਤੇ ਨਹੀਂ ਦੱਦ ਦੇਗੇ ਮੱਝਾਂ ਠੀਕ ਹੈ ਬਾਕੀ ਚਲੋ ਭਾਲਾਂ ਬਹੁਤ ਮਾਰਿਆ ਠੀਕ ਹੈ ਤੇ ਵੀਰਾਂ ਨੂੰ ਐਸੇ ਕਰਕੇ ਲੱਭ ਕੇ ਲੈ ਆਈਦਾ ਲੇਟ ਵੀਡੀਓ ਪਾਈ ਦੀ ਤਾਈਓਂ ਹੀ ਉਹਨਾਂ ਬਰਾ ਵੀਡੀਓ ਤੇ ਮਾਲ ਪਾਣਾ ਹੀ ਵਿਕਣਾ ਹੈ ਹਾਂਜੀ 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 ਤੇ ਜੇ ਫਿਰ ਮੋਲਮ ਵੱਡੇ ਕਰਾਂਗੇ ਤੇ ਉਹ ਕਿੱਥੇ ਵਿਕਣਗੇ ਹਾਂਜੀ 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 ਠੀਕ ਹੈ ਜੀ ਧੰਨਵਾਦ ਉਸਤੂਰਾ ਵੀਡੀਓ ਦੇਖਣ ਵਾਸਤੇ